ਖਤਮ ਹੋ ਗਿਆ ਕੰਮ। ਉਹ ਪ੍ਰਧਾਨ ਬੜਿਆ।
ਸਤਿ ਸ਼੍ਰੀ ਅਕਾਲ ਜੀ। ਇਸ ਸਮੇਂ ਪੰਜਾਬ ਦੇ ਵਿੱਚ ਹੜ੍ਹਾਂ ਦੇ ਕਾਰਨ ਵੱਡਾ ਖਤਰਾ ਬਣਿਆ ਹੋਇਆ ਹੈ ਤੇ ਉਸ ਤੋਂ ਵੀ ਵੱਡੇ ਖਤਰੇ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਇਸ ਸਮੇਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜੋ ਕਿ ਪੰਜਾਬ ਦੇ ਵਿੱਚ ਹਾਲਤ ਬੇਹੱਦ ਚਿੰਤਾਜਨਕ ਹੈ, ਹਾਲਾਤ ਵਿਗੜਦੇ ਹੋਏ ਦਿਖਾਈ ਦੇ ਰਹੇ ਨੇ ਤੇ ਉੱਥੇ ਹੀ ਹੁਣ ਭਾਖੜਾ ਡੈਮ ਤੋਂ ਪੰਜਾਬ ਦੇ ਵਿੱਚ ਸਤਲੁਜ ਦਰਿਆ ਦੇ ਵਿੱਚ ਹੋਰ ਜ਼ਿਆਦਾ ਪਾਣੀ ਛੱਡਿਆ ਜਾਵੇਗਾ, ਜਿਸ ਦੇ ਕਰਕੇ ਕਿ ਹੁਣ ਲੁਧਿਆਣਾ, ਫਿਰੋਜ਼ਪੁਰ, ਚੰਡੀਗੜ੍ਹ ਅਤੇ ਰੋਪੜ ਦੇ ਡੀਸੀ ਨੂੰ ਅਲਰਟ ਤੇ ਰਹਿਣ ਦੇ ਲਈ ਹੁਕਮ ਜਾਰੀ ਕਰ ਦਿੱਤੇ ਗਏ ਨੇ ਤੇ ਉੱਥੇ ਐਡਵਾਈਜ਼ਰੀ ਵੀ ਜਾਰੀ ਕਰ ਦਿੱਤੀ ਗਈ ਹੈ। ਹੁਸ਼ਿਆਰਪੁਰ, ਗੁਰਦਾਸਪੁਰ ਏਰੀਏ ਦੇ ਵਿੱਚ ਦੋ ਦਿਨ ਦੀ ਛੁੱਟੀ ਕੀਤੀ ਗਈ ਹੈ ਤੇ ਉੱਥੇ ਹੀ ਹੁਣ ਪੰਜਾਬ ਦੇ ਲਈ ਇੱਕ ਸੰਕਟ ਦੇ ਲਈ ਇੱਕ ਹੈਲਪਲਾਈਨ ਨੰਬਰ ਵੀ ਜਾਰੀ ਕੀਤਾ ਗਿਆ, ਜੋ ਕਿ ਇੱਕ ਸੌ ਬਾਰਾਂ ਨੰਬਰ ਹੈ, ਜਿਸ 'ਤੇ ਤੁਸੀਂ ਕਿਸੇ ਵੀ ਮੁਸੀਬਤ ਦੇ ਵਿੱਚ ਕਾਲ ਕਰ ਸਕਦੇ ਹੋ। ਦੱਸ ਦਈਏ ਕਿ ਇਸ ਸਮੇਂ ਪੰਜਾਬ ਦੇ ਜਿਹੜੇ ਹਾਲਾਤ ਨੇ ਉਹ ਮੀਂਹ ਦੇ ਨਾਲ ਨਾਲ ਜੋ ਹਿਮਾਚਲ ਤੋਂ ਪਾਣੀ ਛੱਡਿਆ ਗਿਆ ਉਸ ਦੇ ਕਰਕੇ ਵੀ ਨੇ। ਵੱਖ-ਵੱਖ ਪਿੰਡਾਂ ਦੇ ਵਿੱਚ ਸਾਡੀ ਲੋਕਾਂ ਦੇ ਨਾਲ ਗੱਲਬਾਤ ਵੀ ਹੋਈ ਹੈ, ਉਹ ਵੀ ਤੁਸੀਂ ਵੀਡੀਓ ਅੱਜ ਹੀ ਦੇਖੋਗੇ। ਤੇ ਦੱਸ ਦਈਏ ਕਿ ਲੋਕਾਂ ਦੇ ਵਿੱਚ ਇੱਕ ਗੁੱਸਾ ਵੀ ਹੈ, ਜਿੱਥੇ ਕਿ ਉਹਨਾਂ ਦਾ ਕਹਿਣਾ ਹੈ ਕਿ ਹਮੇਸ਼ਾ ਪੰਜਾਬ ਨੂੰ ਪਾਣੀ ਦੀ ਮਾਰ ਪੈਂਦੀ ਹੈ, ਜਦ ਪਾਣੀ ਦਾ ਫਾਇਦਾ ਚੁੱਕਣ ਦਾ ਸਮਾਂ ਆਉਂਦਾ ਹੈ ਤਾਂ ਉਸ ਸਮੇਂ ਹੋਰ ਸਟੇਟਾਂ ਖੜ੍ਹੀਆਂ ਹੋ ਜਾਂਦੀਆਂ ਨੇ। ਹੁਣ ਪੰਜਾਬ ਪਾਣੀ ਦੀ ਮਾਰ ਹੇਠ ਹੈ, ਹੁਣ ਹਰਿਆਣਾ, ਹੁਣ ਰਾਜਸਥਾਨ ਪਾਣੀ ਲੈ ਲੈਣ ਤੇ ਉੱਥੇ ਸਰਕਾਰਾਂ ਦੇ ਨਾਲ ਵੀ ਲੋਕਾਂ ਦਾ ਰੋਸ ਹੈ। ਉਹਨਾਂ ਦਾ ਕਹਿਣਾ ਹੈ ਕਿ ਢੁਕਵੇਂ ਪ੍ਰਬੰਧ ਸਰਕਾਰਾਂ ਵੱਲੋਂ ਨਹੀਂ ਕੀਤੇ ਗਏ। ਮੁੱਖ ਮੰਤਰੀ ਸਾਹਿਬ ਦਾ ਇੱਕ ਬਿਆਨ ਵੀ ਇਸ ਸਮੇਂ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਸ਼ੇਅਰ ਕਰਨ ਦਾ ਮਸਲਾ ਬਣਿਆ ਹੋਇਆ ਹੈ, ਜਿਸ ਦੇ ਵਿੱਚ ਉਹ ਇਹਨਾਂ ਹਾਲਾਤਾਂ ਤੋਂ ਪਹਿਲਾਂ ਕਹਿੰਦੇ ਹੋਏ ਨਜ਼ਰ ਆਏ ਸੀ ਕਿ ਜੇਕਰ ਕੋਈ ਚਿੰਤਾਜਨਕ ਹਾਲਾਤ ਬਣਦੇ ਨੇ ਤਾਂ ਉਹ ਮੁਰਗੀਆਂ ਦਾ ਵੀ ਮੁਆਵਜ਼ਾ ਦੇਣਗੇ, ਨਾਲ ਦੀ ਨਾਲ ਜੇਕਰ ਕੱਦੂ ਵੀ ਦੁਬਾਰੇ ਕਰਨਾ ਪਿਆ ਉਸ ਦਾ ਮੁਆਵਜ਼ਾ ਦੇਣਗੇ, ਪਨੀਰੀ ਦਾ ਮੁਆਵਜ਼ਾ ਦੇਣਗੇ। ਤੇ ਉੱਥੇ ਹੀ ਲੋਕਾਂ ਦੇ ਵਿੱਚ ਬੇਹੱਦ ਇਸ ਸਮੇਂ ਗੁੱਸਾ ਹੈ। ਤਾਂ ਦੋਸਤੋ, ਉੱਥੇ ਇਹ ਵੀ ਗੱਲ ਹੈ ਕਿ ਲੋਕਾਂ ਨੂੰ ਇਸ ਸਮੇਂ ਇਸ ਸੰਕਟ ਦੇ ਸਮੇਂ ਦੇ ਵਿੱਚ ਜਿੱਥੇ ਇੱਕ ਦੂਜੇ ਦੇ ਸਾਥ ਦੇਣ ਦੀ ਲੋੜ ਹੈ, ਜੋ ਕਿ punjabi ਦਿੰਦੇ ਵੀ ਨੇ, ਤਾਂ ਉੱਥੇ ਬਹੁਤ ਜ਼ਿਆਦਾ ਧਿਆਨ ਰੱਖਣ ਦੀ ਵੀ ਲੋੜ ਹੈ, ਕਿਉਂਕਿ ਤੁਸੀਂ ਵੀ ਦੇਖਿਆ ਹੋਵੇਗਾ ਕਿ ਕੁਝ ਅਜਿਹੀਆਂ ਵੀਡੀਓਜ਼ ਵੀ ਵਾਇਰਲ ਹੋ ਰਹੀਆਂ ਨੇ ਜਿਸ ਦੇ ਵਿੱਚ ਕਿਸੇ ਇੱਕ ਸ਼ਖਸ ਦੀ ਗਲਤੀ ਕਰਕੇ ਜਾਂ ਕਾਹਲੀ ਕਰਕੇ ਜਾਂ ਫਿਰ ਕਹਿ ਲਓ ਕਿ ਲਾਪਰਵਾਹੀ ਕਰਕੇ ਕਿੰਨਿਆਂ ਦੀ ਜਾਨ ਖਤਰੇ ਦੇ ਵਿੱਚ ਪੈ ਜਾਂਦੀ ਹੈ। ਤੇ ਇਸ ਸਮੇਂ ਸੇਵਾਦਾਰਾਂ ਨੂੰ ਵੀ ਬੇਨਤੀ ਹੈ ਕਿ ਤੁਸੀਂ ਸੇਵਾ ਕਰ ਰਹੇ ਹੋ ਪਿੰਡਾਂ ਦੇ ਵਿੱਚ, ਤੁਹਾਡੀ ਸੇਵਾ ਨੂੰ ਸਲੂਟ ਬਣਦਾ ਹੈ, ਪਰ ਉੱਥੇ ਹੀ ਸੇਵਾ ਕਰਦੇ ਸਮੇਂ ਜ਼ਰੂਰ ਧਿਆਨ ਰੱਖਿਆ ਜਾਵੇ, ਕਿਉਂਕਿ ਤਾਜ਼ਾ ਘਟਨਾ ਘਟੀ ਹੈ ਜਿੱਥੇ ਕਿ ਇੱਕ ਪਿੰਡ ਦੇ ਵਿੱਚੋਂ ਸੇਵਾਦਾਰ ਜਦੋਂ ਲੋਕਾਂ ਨੂੰ ਤੇ ਮਾਲ ਡੰਗਰ ਲੈ ਕੇ ਜਾ ਰਹੇ ਸਨ ਕਿਸੇ ਸੁਰੱਖਿਅਤ ਜਗ੍ਹਾ ਨੂੰ, ਤਾਂ ਰਸਤੇ ਦੇ ਵਿੱਚ ਇੱਕ ਟੋਆ ਆ ਗਿਆ, ਜਿਸ ਦੇ ਕਰਕੇ ਕਿ ਉਹ ਟਰੈਕਟਰ ਟਰਾਲੀ ਸਮੇਤ ਉੱਥੇ ਹੀ ਪਲਟ ਗਿਆ। ਉਸ ਤੋਂ ਬਾਅਦ ਜੋ ਹਾਲਾਤ ਬਣੇ ਨੇ ਉਹ ਦੱਸਦੇ ਹੋਏ ਵੀ ਮਨ ਦੇ ਵਿੱਚ ਦਿਲ 'ਤੇ ਇੱਕ ਧਾਹ ਪੈਂਦੀ ਹੈ। ਸੋ ਸੇਵਾਦਾਰਾਂ ਨੂੰ ਵੀ ਬੇਨਤੀ ਹੈ, ਕਿਉਂਕਿ ਇਸ ਸਮੇਂ ਪੰਜਾਬ ਵੱਡੇ ਖਤਰੇ ਦੇ ਵਿੱਚ ਹੈ। ਉੱਥੇ ਬਿਆਸ ਦੇ ਇੱਕ ਬੰਨ੍ਹ ਟੁੱਟਣ ਦੇ ਕਰਕੇ ਸਤਲੁਜ ਏਰੀਏ ਦੇ ਵਿੱਚੋਂ, ਮਾਫ ਕਰਨਾ, ਬਿਆਸ ਦਰਿਆ ਦਾ ਇੱਕ ਬੰਨ੍ਹ ਟੁੱਟਣ ਦੇ ਕਰਕੇ ਸੁਲਤਾਨਪੁਰ ਲੋਧੀ ਏਰੀਏ ਦੇ ਵਿੱਚ ਸੋਲਾਂ ਪਿੰਡ ਡੁੱਬ ਗਏ ਨੇ। ਸੋਲਾਂ ਪਿੰਡਾਂ ਦੇ ਵਿੱਚ ਪਾਣੀ ਦੀ ਮਾਰ ਪਈ ਹੈ। ਲੋਕਾਂ ਨੂੰ ਸੁਰੱਖਿਅਤ ਥਾਵਾਂ 'ਤੇ ਪਹੁੰਚਾਇਆ ਗਿਆ। ਹਾਲਾਂਕਿ ਜਿਨ੍ਹਾਂ ਦੇ ਮਾਲ ਡੰਗਰ ਨੇ, ਜਿਨ੍ਹਾਂ ਦੇ ਪਸ਼ੂ ਨੇ, ਉਹਨਾਂ ਨੇ ਆਪਣੇ ਘਰ ਛੱਡਣ ਤੋਂ ਇਨਕਾਰ ਕਰ ਦਿੱਤਾ, ਪਰ ਫਿਰ ਵੀ ਉਹਨਾਂ ਦੇ ਲਈ ਕਿੰਨਾ ਮੁਸ਼ਕਲ ਸਮਾਂ ਹੈ ਇਹ ਆਪਾਂ ਸੋਚ ਹੀ ਸਕਦੇ ਹਾਂ ਕਿ ਜਾਨਵਰਾਂ ਨੂੰ ਹਰਾ ਵੀ ਪਾਉਣਾ ਹੈ ਅਤੇ ਹੋਰ ਵੀ ਜੋ ਰਾਸ਼ਨ ਪਾਣੀ ਕਿਵੇਂ ਪ੍ਰਬੰਧ ਹੋਵੇਗਾ, ਇਹ ਸੋਚ ਕੇ ਹੀ ਇੱਕ ਚਿੰਤਾ ਵੱਧਦੀ ਹੈ। ਸੋ ਪੰਜਾਬ ਦੇ ਲਈ ਜ਼ਰੂਰ ਅਰਦਾਸ ਬੇਨਤੀ ਕਰੋ, ਕਿਉਂਕਿ ਪੰਜਾਬ ਵਸਦਾ ਹੀ ਗੁਰਾਂ ਦੇ ਨਾਮ 'ਤੇ ਹੈ ਅਤੇ ਗੁਰਾਂ ਅੱਗੇ ਹੀ ਅਰਦਾਸ ਬੇਨਤੀਆਂ ਕੀਤੀਆਂ ਜਾ ਰਹੀਆਂ ਨੇ ਅਤੇ ਜਾਣ ਵੀ, ਪਰ ਜੋ ਵੀਡੀਓਜ਼ ਆ ਰਹੀਆਂ ਨੇ ਕਿਤੇ ਨਾ ਕਿਤੇ ਮਨ ਬੇਚੈਨ ਕਰਨ ਵਾਲੀਆਂ ਨੇ।
ਇੱਕ ਨੰਬਰ ਗੇਟ ਦਾ ਜੋ ਦੇਸ਼ ਇਲਾਕਾ, ਦੇਸ਼ ਇਲਾਕਾ। ਅੱਗੇ ਹੋਵੇ। ਹਾਂ, ਮੈਂ ਤੁਹਾਨੂੰ ਪਾਣਾ ਫਿਰ। ਯਾਰ ਭੈਣ ਡਰ ਲੱਗਣ ਡਿਆ ਅੰਦਰ ਅੱਗੇ ਜਾ ਕੇ ਯਾਰ। ਤੁਹਾਰੇ ਤਾਂ ਜੇ ਟੁੱਟ ਗਿਆ ਡੰਗਾ ਟੁੱਟਣੇ ਵਾਲਾ ਆ ਜੋ ਡੰਗੇ ਦੇ ਉੱਪਰੋਂ ਪਾਣੀ ਆਣ ਡਿਆ। ਤਾਰਿਆ ਤੂੰ ਕੀ ਕਰਨ ਡਿਆ ਓਏ? ਹੈਂ, ਉਹ ਪਾਣੀ ਦੇ ਉੱਪਰ ਚੜ ਗਿਆ ਓਏ। ਛੱਡ ਦਿਓ, ਛੱਡ ਦਿਓ, ਛੱਡ ਦਿਓ ਪਿੱਛੇ। ਉਹ ਪਾਣੀ ਚੜ ਗਿਆ ਉੱਪਰ ਓਏ ਰੱਬਾ ਮੇਰਿਆ। ਬੱਲੇ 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 ਬੱਲੇ, ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਉਹ ਬਾਬਾ ਖਵਾਜਾ ਵੀਰ ਭਲਾ ਕਰ ਹੁਣ ਥੋੜਾ ਜਿਹਾ। ਬਾਈ ਅਠਾਸੀ ਤੋਂ ਉੱਨੀ ਸੌ ਅਠਾਸੀ ਤੋਂ ਰਹਿ ਗਿਆ ਦੋ ਫੁੱਟ ਥੱਲੇ, ਬਾਕੀ ਪੂਰਾ ਹੀ ਪੂਰਾ।
ਮੇਰੇ ਫੋਨ 'ਚ ਪਾਇਆ ਵੀਡੀਓ।
ਬਣਾ ਦੇ ਇੱਧਰ, ਬਣਾ ਦੇ ਥੱਲੇ ਪਾਣੀ ਦੇ ਥੱਲੇ ਦੇਖ ਥੱਲੇ ਦਾ ਕੀ ਮਾਹੌਲ ਹੈ।
ਓਏ ਨਕਸ਼ੇ ਵਾਲੀ ਕੰਧ ਤੇ ਪਾਣੀ ਚੜ ਗਿਆ, ਨਕਸ਼ੇ ਵਾਲੀ ਤੇ। ਉਹ ਮੈਂ ਕਿਹਾ ਬਾਲੇ ਬਾਲੇ ਬਿੱਡੂ ਬਿੱਡੂ ਬੜਾ ਪਾਣੀ ਓਏ। ਬਿੱਡੂ ਪਿੱਛੇ ਆ ਜਾ, ਮੱਥਾ ਟੇਕ ਬਾਬੇ ਦੇ, ਲਿਆ ਪ੍ਰਸ਼ਾਦ ਮਾੜਾ ਜਿਹਾ ਪ੍ਰਸ਼ਾਦ ਲਿਆ, ਮੱਥਾ ਟੇਕੀਏ। ਲੈ ਆ ਪਾਣੀ ਦੇ ਬਿਲਕੁਲ ਕੰਢੇ ਤੇ। ਓਏ ਉਹ ਲੀਕ ਹੋ ਗਿਆ, ਉਹ ਪੈ ਉਹਦੇ ਓਵੇ। ਇਹ ਦਵਾ ਟੁੱਟ ਜਾਣੀ ਓਏ। ਮੱਥਾ ਟੇਕੋ, ਮੱਥਾ ਟੇਕੋ, ਮੱਥਾ ਟੇਕੋ ਬਾਬੇ ਦੇ।
ਜਿੱਥੇ ਪੰਜਾਬ ਦੇ ਵਿੱਚ ਹੋਰ ਪਾਣੀ ਛੱਡੇ ਜਾਣ ਦੀਆਂ ਸੰਭਾਵਨਾਵਾਂ ਤੇਜ਼ ਹੋ ਗਈਆਂ ਨੇ, ਜਦੋਂ ਡੀਸੀ ਸਾਹਿਬਾਨ ਨੂੰ ਐਡਵਾਈਜ਼ਰੀ ਜਾਰੀ ਕਰ ਦਿੱਤੀ ਗਈ ਹੈ, ਤਾਂ ਉੱਥੇ ਹੀ ਹੁਣ ਲੋਕਾਂ ਦੇ ਵਿੱਚ ਵੀ ਲਗਾਤਾਰ ਸਰਕਾਰ ਪ੍ਰਤੀ ਗੁੱਸਾ ਦਿਖਾਈ ਦੇ ਰਿਹਾ ਹੈ, ਕਿਉਂਕਿ ਲੋਕਾਂ ਦਾ ਕਹਿਣਾ ਹੈ ਕਿ ਮਦਦ ਦੇ ਨਾਂ ਤੇ ਉਹਨਾਂ ਨੂੰ ਸਿਰਫ ਬਿਆਨ ਹੀ ਦਿੱਤੇ ਗਏ ਨੇ। ਮਦਦ ਦੇ ਨਾਂ ਤੇ ਸਿਰਫ ਚੁਟਕਲੇ ਸੁਣਾ ਕੇ, ਵੱਡੇ ਵੱਡੇ ਬਿਆਨ ਦੇ ਕੇ ਉਹਨਾਂ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਮੁੱਖ ਮੰਤਰੀ ਸਾਹਿਬਾਨ ਵੱਲੋਂ ਜਿੱਥੇ ਕਿ ਕਿਹਾ ਗਿਆ ਸੀ ਕਿ ਉਹਨਾਂ ਦੇ ਮੁਰਗੀਆਂ ਤੱਕ ਦੇ ਮੁਆਵਜ਼ੇ ਦਿੱਤੇ ਜਾਣਗੇ, ਉੱਥੇ ਕੋਈ ਵੀ ਮੰਤਰੀ, ਕੋਈ ਵੀ ਐਮ ਐਲ ਏ, ਕੋਈ ਵੀ ਵਿਧਾਇਕ, ਕੋਈ ਵੀ ਵਰਕਰ ਉਹਨਾਂ ਦੀ ਸਾਰ ਲੈਣ ਨਹੀਂ ਆਇਆ। ਉੱਥੇ ਪੁਲਾਂ ਦੇ ਵੀ ਹਾਲਤ ਚਿੰਤਾਜਨਕ ਹੈ। ਉਹ ਦੇਖੋ ਵਾਇਰਲ ਵੀਡੀਓਜ਼।
ਆ ਕੁਦਰਤੀ ਆਫਤ ਆ ਗਈ, ਬੱਕਰੀ ਤੇ ਮੁਰਗੀ ਮਰੀ ਦੇ ਵੀ ਪੈਸੇ ਦੇਊਂਗਾ, ਜ਼ਮੀਨ ਦੇ ਵੀ ਦੇਊਂਗਾ, ਜੇ ਦੁਬਾਰੇ ਜੀਰੀ ਲਾਉਣੀ ਪੈ ਗਈ ਦਿਹਾੜੀ ਦੇਊਂਗਾ ਕਿ ਕਿੰਨਾ ਪੈਸਾ ਲੱਗ ਗਿਆ, ਦੁਬਾਰੇ ਕੱਦੂ ਦੇ ਪੈਸੇ ਦੇਊਂਗਾ। ਇਹਨਾਂ ਨੂੰ ਪਤਾ ਕੱਦੂ ਦੇ ਪੈਸੇ ਕੀ ਹੁੰਦੇ ਆ?
ਐਡੀ ਕਲੈਣੀ ਜ਼ਬਾਨ ਇਹ ਬੰਦੇ ਦੀ। ਦੋ ਹਜ਼ਾਰ ਜਦੋਂ ਦਾ ਬਣਿਆ ਪਾਣੀ ਸੁੱਕਣ ਦਾ ਨਾਂ ਹੀ ਨਹੀਂ ਲੈਂਦਾ। ਉੱਠਦੇ ਆ ਤੇ ਪਾਣੀ ਆ ਜਾਂਦਾ, ਬਹਿੰਦੇ ਤੇ ਪਾਣੀ ਆ ਜਾਂਦਾ। ਭਰਾਵਾ ਹੱਥ ਜੋੜੇ, ਸਾਨੂੰ ਨਹੀਂ ਤੇਰੀ ਇਹ ਆਪਦੀ ਕਾਲੀ ਜ਼ਬਾਨ ਹੀ ਵਾਪਸ ਲੈ ਲਾ। ਸਾਨੂੰ ਇੰਨਾ ਹੀ ਬਹੁਤ, ਕੁਝ ਨਾ ਦੇ ਸਾਨੂੰ, ਬਸ ਆਪਦੇ ਜਿਹੜੇ ਸ਼ਬਦ ਬੋਲੇ ਉਹ ਵਾਪਸ ਲੈ ਲਾ। ਇੰਨੀ ਬੇਨਤੀ ਕਰਦੇ ਸੀ ਭਗਵੰਤ ਮਾਨ ਨੂੰ, ਹੋਰ ਕੁਝ।
ਮਿੱਤਰੋ, ਮੇਰੇ ਨਹੀਂ ਅੰਗਰੇਜ਼ਾਂ ਨੂੰ ਸੱਦਾ ਵੀ ਤੁਸੀਂ ਆ ਜਾਓ, ਸਾਡੇ ਇੰਡੀਆ ਦਾ ਕੁਝ ਬਣਾ ਜਾਓ। ਆਹ ਦੇਖੋ ਤੁਸੀਂ, ਹਜੇ ਦਸ ਦਸ ਸਾਲ ਪੁਰਾਣੇ ਪੁਲ ਹੁਣੇ ਹੀ ਜਾ ਪਏ ਨੇ, ਹਜੇ ਤਾਂ ਪਾਣੀ ਪੁਲਾਂ ਨਾਲ ਲੱਗਿਆ ਹੀ ਨਹੀਂਗਾ। ਆਹ ਦੇਖੋ ਤੁਸੀਂ, ਪਠਾਨਕੋਟ ਤੇ ਜੰਮੂ ਵਾਲਾ ਪੁਲ, ਚੱਕੀ ਪੁਲ ਡਿੱਗ ਪਿਆ। ਲੈ ਦੱਸੋ, ਅੰਗਰੇਜ਼ਾਂ ਦੇ ਬਣਾਏ ਹਜੇ ਪੁਲ ਨਹੀਂ ਟੁੱਟੇ, ਇਹਨਾਂ ਦੇ ਟਾਈਮ ਨਾਲ ਹੀ ਡਿੱਗ ਪਏ ਨੇ। ਤਾਂ ਮੇਰੀ ਬੇਨਤੀ ਅੰਗਰੇਜ਼ਾਂ ਨੂੰ, ਆ ਜਾਓ, ਵਾਪਸ ਕਰ ਲਓ ਕਬਜ਼ਾ ਯਾਰ, ਦੁਬਾਰਾ ਅਸੀਂ ਨਹੀਂ।